Kangana Ranaut ਦੀਆਂ ਵਧੀਆਂ ਮੁਸ਼ਕਿਲਾਂ। Kangana Ranaut ਦੇ ਵੱਲੋਂ ਕੋਰਟ ਤੋਂ ਫਿਜ਼ੀਕਲ ਪੇਸ਼ੀ ਦੇ ਲਈ ਐਗਜ਼ੰਪਸ਼ਨ ਮੰਗੀ ਗਈ ਸੀ, ਪਰ ਦੱਸ ਦਈਏ ਕਿ Kangana Ranaut ਦੀ ਇਸ ਮੰਗ ਨੂੰ ਕੋਰਟ ਦੇ ਵੱਲੋਂ ਨਕਾਰ ਦਿੱਤਾ ਗਿਆ। ਬਠਿੰਡਾ ਕੋਰਟ ਵੱਲੋਂ ਮਾਨਹਾਨੀ ਦੇ ਕੇਸ ਦੇ ਵਿੱਚ ਹਿਮਾਚਲ ਦੇ ਮੰਡੀ ਤੋਂ ਮੈਂਬਰ ਆਫ ਪਾਰਲੀਮੈਂਟ Kangana Ranaut ਖਿਲਾਫ ਚਾਰਜ ਕੀਤੇ ਫਰੇਮ ਫਿਜ਼ੀਕਲ ਪੇਸ਼ੀ ਤੋਂ ਅਦਾਲਤ ਵੱਲੋਂ ਹਲੇ ਨਹੀਂ ਦਿੱਤੀ ਗਈ ਕੋਈ ਵੀ ਛੂਟ। ਬੀਬੀ ਮਹਿੰਦਰ ਕੌਰ ਵੱਲੋਂ ਮਾਨਹਾਨੀ ਦੇ ਕੇਸ ਦੇ ਵਿੱਚ Kangana Ranaut ਵੱਲੋਂ ਅਦਾਲਤ ਅੱਗੇ ਰਿਕੁਐਸਟ ਕੀਤੀ ਗਈ ਸੀ ਕਿ ਉਹਨਾਂ ਨੂੰ ਫਿਜ਼ੀਕਲ ਪੇਸ਼ ਹੋਣ ਤੋਂ ਛੂਟ ਦਿੱਤੀ ਜਾਵੇ, ਪਰ ਹੁਣ ਦੱਸ ਦਈਏ ਕਿ ਕੋਰਟ ਨੇ ਉਹਨਾਂ ਦੀ ਇਸ ਮੰਗ ਨੂੰ ਨਹੀਂ ਮੰਨਿਆ ਤੇ ਹੁਣ Kangana Ranaut ਦੀ ਜਿਹੜੀ ਅਗਲੀ ਪੇਸ਼ੀ ਹੈ ਉਹ ਦਸੰਬਰ ਦੇ ਵਿੱਚ ਹੈ ਤੇ ਉਸ ਮੌਕੇ ਦੇ ਉੱਪਰ Kangana Ranaut ਦੇ ਵਕੀਲ ਦੇ ਵੱਲੋਂ ਰਿਪਲਾਈ ਦਿੱਤਾ ਜਾਵੇਗਾ। ਦੱਸ ਦਈਏ ਕਿ Kangana Ranaut ਤੇ ਬੀਬੀ ਮਹਿੰਦਰ ਕੌਰ ਦੀ ਲੜਾਈ ਉਸ ਵੇਲੇ ਸ਼ੁਰੂ ਹੋਈ ਜਦੋਂ ਮਹਿੰਦਰ ਕੌਰ ਦੀ ਤਸਵੀਰ ਸ਼ੇਅਰ ਕਰਕੇ Kangana Ranaut ਨੇ ਇੱਕ ਐਸੀ ਟਿੱਪਣੀ ਕਰ ਦਿੱਤੀ ਸੀ ਜਿਸ ਨੇ ਹਰ ਇੱਕ ਪੰਜਾਬੀ ਦਾ ਦਿਲ ਦੁਖਾਇਆ ਸੀ। ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਸ ਮੌਕੇ ਦੇ ਉੱਪਰ ਬੀਬੀ ਮਹਿੰਦਰ ਕੌਰ ਦੀ ਤਸਵੀਰ ਸਾਂਝੀ ਕਰ Kangana Ranaut ਵੱਲੋਂ ਲਿਖਿਆ ਗਿਆ ਕਿ 100-100 ਰੁਪਏ 'ਚ ਬੀਬੀਆਂ ਆ ਜਾਂਦੀਆਂ ਨੇ ਧਰਨੇ ਤੇ ਬਹਿਣ। ਤੇ ਉਸ ਤੋਂ ਬਾਅਦ ਮਾਣਹਾਨੀ ਦਾ ਕੇਸ ਬੀਬੀ ਮਹਿੰਦਰ ਕੌਰ ਦੇ ਵੱਲੋਂ Kangana Ranaut ਤੇ ਕੀਤਾ ਗਿਆ ਸੀ, ਜਿਸ ਦੀ ਪਹਿਲੀ ਫਿਜ਼ੀਕਲ ਪੇਸ਼ੀ ਕੁਝ ਮਹੀਨੇ ਪਹਿਲਾਂ ਹੋਈ ਸੀ। ਉਸ ਮੌਕੇ ਤੇ Kangana Ranaut Bathinda court ਪਹੁੰਚੇ ਸਨ ਤੇ ਉਹਨਾਂ ਨੇ ਉਸੇ ਵੇਲੇ ਇਹ ਮੰਗ ਕੀਤੀ ਸੀ ਕਿ ਉਹਨਾਂ ਨੂੰ ਫਿਜ਼ੀਕਲ ਪੇਸ਼ੀ ਤੋਂ ਐਗਜ਼ੰਪਟ ਕੀਤਾ ਜਾਏ, ਲੇਕਿਨ ਦੱਸ ਦਈਏ ਕਿ ਹੁਣ ਕੋਰਟ ਨੇ ਉਹਨਾਂ ਦੀ ਇਸ ਮੰਗ ਨੂੰ ਨਕਾਰ ਦਿੱਤਾ ਹੈ।
ਤੁਸੀਂ ਬਾਬਾ ਜੀ ਬਜ਼ੁਰਗ ਹੋ, ਮਾਤਾ ਜੀ ਵੀ ਬਜ਼ੁਰਗ ਹੈ, ਲੜਾਈ ਲੰਬੀ ਹੈਗੀ ਹੈ। ਪਹਿਲਾਂ ਵੀ ਤੁਹਾਨੂੰ ਤਕਰੀਬਨ 4 ਸਾਲ ਹੋ ਗਏ ਕੇਸ ਲੜਦਿਆਂ ਨੂੰ।
ਸਾਨੂੰ ਪਰਮਾਤਮਾ ਸਾਥ ਦੇਊਗਾ, ਸਾਡੇ ਨਾਲ ਪਰਮਾਤਮਾ 24 ਘੰਟੇ।
ਮੇਰਾ ਨਾਮ ਰਘਬੀਰ ਸਿੰਘ ਬੈਣੀਵਾਲ ਹੈ ਸਰ। ਅਸੀਂ ਅੱਜ ਮਹਿੰਦਰ ਕੌਰ ਵਰਸਸ Kangana Ranaut ਕੰਪਲੇਂਟ ਦੇ ਵਿੱਚ ਪੇਸ਼ ਹੋਏ ਸੀ। ਅੱਜ ਕੋਰਟ ਦੇ ਵਿੱਚ Kangana Ranaut ਦੇ ਵਕੀਲ ਸਾਹਿਬ ਨੇ ਉਹਦੀ ਹਾਜ਼ਰੀ ਮਾਫੀ ਦੀ ਅਰਜ਼ੀ ਲਾਈ ਹੈ ਤੇ ਇੱਕ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਪਰਮਾਨੈਂਟ ਐਗਜ਼ੰਪਸ਼ਨ ਦੀ, ਹਾਜ਼ਰੀ ਮਾਫੀ ਤੋਂ ਪੱਕੀ ਛੋਟ ਦੀ, ਉਹਦਾ ਅਸੀਂ ਅੱਜ ਕੋਰਟ ਦੇ ਵਿੱਚ ਰਿਪਲਾਈ ਫਾਈਲ ਕੀਤਾ ਹੈ। ਤੇ ਉਹਨਾਂ ਨੇ ਜਿਹੜੇ ਕੰਗਣਾ ਦੇ ਵਕੀਲ ਸਾਹਿਬ ਹੈ, ਉਹਨਾਂ ਨੇ ਉਹ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਰੀਜੁਆਇੰਡਰ ਦੇਣ ਦੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਨੈਕਸਟ ਡੇਟ ਤੇ ਉਹਦਾ ਰੀਜੁਆਇੰਡਰ ਦੇਣਗੇ। ਤੇ ਕੋਰਟ ਨੇ ਅੱਜ ਚਾਰਜ ਫਰੇਮ ਕੀਤੇ ਆ 499 ਤੇ 500 IPC ਦਾ ਚਾਰਜ ਲਾ ਕੇ ਉਹਨਾਂ ਤੇ, ਤੇ ਜਿਹੜਾ ਸਾਡਾ ਕੰਪਲੇਂਟ ਹੈ ਇਹਨੂੰ ਅੱਗੇ ਗਵਾਹੀਆਂ ਤੇ ਨੋਟਿਸ ਇਸ਼ੂ ਕਰਤਾ, ਨੋਟਿਸ ਆਫ ਐਕਿਊਜ਼ੇਸ਼ਨ ਕਹਿੰਦੇ ਇਹਨੂੰ, ਤੇ ਅੱਗੇ ਇਹਦੇ ਚ ਕੇਸ ਹੈ ਜਿਹੜਾ ਸਾਡਾ ਇਹ ਕੰਪਲੇਂਟ ਹੈ ਇਹ ਐਵੀਡੈਂਸ ਤੇ ਰੱਖਿਆ ਹੈਗਾ।
ਫੰਕਸ਼ਨਲ ਲੰਬੀ ਹੈ ਸਾਰੇ।
ਉਹਨਾਂ ਨੇ ਜਿਹੜੀ ਐਪਲੀਕੇਸ਼ਨ ਲਾਈ ਸੀ ਜੀ ਅਪੀਅਰੈਂਸ ਤੋਂ ਛੋਟ ਵਾਸਤੇ, ਉਹਦਾ ਅਸੀਂ ਰਿਪਲਾਈ ਦਿੱਤਾ ਸੀ। ਉਹਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਪੇਸ਼ ਹੋਏ ਸੀ ਅੱਜ। ਉਹਨਾਂ ਨੇ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਅੱਗੇ ਰੀਜੁਆਇੰਡਰ ਫਾਈਲ ਕਰਨਾ ਹੈ, ਯਾਨੀ ਸਾਡੇ ਜਵਾਬ ਦਾ ਜਵਾਬ ਦੇਣਾ ਉਹਨਾਂ ਨੇ ਕੋਰਟ ਦੇ ਵਿੱਚ। ਉਹ ਨੈਕਸਟ ਡੇਟ ਤੇ 2/12 ਤਰੀਕ ਰੱਖੀ ਹੈ ਜੱਜ ਸਾਹਿਬ ਨੇ, ਉਹਨਾਂ ਨੇ ਜਵਾਬ ਦੇਣਾ ਹੈਗਾ ਤੇ ਅਸੀਂ ਗਵਾਹ ਪੇਸ਼ ਕਰਨੇ ਨੇ ਆਪਦੇ।
ਕੋਈ ਰਾਹਤ ਦਿੱਤੀ ਗਈ ਹੈ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਰਾਹਤ ਨਹੀਂ ਦਿੱਤੀ ਗਈ ਜੀ, ਹਾਲੇ ਐਪਲੀਕੇਸ਼ਨ ਦਾ ਕੋਈ ਕੋਰਟ ਨੇ ਆਰਡਰ ਨਹੀਂ ਡਿਸਾਈਡ ਕੀਤਾ।
ਜਿਹੜਾ ਉਹਨਾਂ ਨੇ ਆਪਣਾ ਦਿੱਤਾ ਸੀ।
ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਹੀ ਉਹਨਾਂ ਨੇ ਐਪਲੀਕੇਸ਼ਨ ਇਸੇ ਗਰਾਊਂਡ ਤੇ ਲਾਈ ਹੈ ਜੀ ਵੀ ਸਾਨੂੰ ਸਿਕਿਉਰਿਟੀ ਦਾ ਹੈ, ਸਾਨੂੰ ਖਤਰਾ ਹੈਗਾ, ਸਾਨੂੰ ਪਹਿਲਾਂ ਵੀ ਥ੍ਰੈਟ ਆਈਆਂ ਨੇ।
ਹਾਂਜੀ,
ਉਹਨਾਂ ਨੇ ਜਿਹੜਾ ਪਹਿਲਾਂ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ, ਉਹ ਮੁਲਾਜ਼ਮ ਨੇ Kangana Ranaut ਦੇ ਥੱਪੜ ਮਾਰਿਆ ਸੀ, ਉਹਦਾ ਹਵਾਲਾ ਦਿੱਤਾ ਵਿੱਚ ਉਹਨਾਂ ਨੇ ਤੇ ਇੱਕ ਦੋ ਹੋਰ FIRਾਂ ਦਾ ਜ਼ਿਕਰ ਕੀਤਾ ਹੈਗਾ।
ਬੇਬੇ ਜੀ ਅੱਜ ਆਏ ਸੀਗੇ ਜੀ ਕੋਰਟ?
ਅਸੀਂ ਨਹੀਂ, ਅੱਜ ਮਾਤਾ ਜੀ ਦੀ ਸਿਹਤ ਠੀਕ ਨਹੀਂ ਜੀ, ਉਹਨਾਂ ਨੂੰ ਵਾਇਰਲ ਫੀਵਰ ਹੈ। ਉਹਨਾਂ ਦੇ ਪਤੀ ਆਏ ਸੀਗੇ ਸਰਦਾਰ ਲਾਭ ਸਿੰਘ ਜੀ।
ਤੁਹਾਡੇ ਵੱਲੋਂ ਫਿਰ ਕੀ ਕਿਹਾ ਗਿਆ ਮੁੱਦੇ ਦਾ?
ਅਸੀਂ ਆਪਦੇ ਰਿਪਲਾਈ ਦੇ ਵਿੱਚ ਆਪਦਾ ਪੱਖ ਰੱਖਿਆ ਜੀ, ਕਿਉਂਕਿ ਉਹ ਮੌਜੂਦਾ MP ਨੇ ਸਰਕਾਰ ਦੇ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਹੈ ਤੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕੋਈ MP ਜਾਂਦਾ ਤਾਂ ਉਹਨੂੰ ਸੂਬਾ ਸਰਕਾਰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ। ਤਾਂ ਇਹ ਕਹਿਣਾ ਕਿ ਸਾਨੂੰ ਸਿਕਿਉਰਿਟੀ ਵਜੋਂ ਸਾਨੂੰ ਖਤਰਾ ਹੈਗਾ ਜਾਂ ਸਾਡੇ ਵੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਇਹ ਤਾਂ ਫਜ਼ੂਲ ਗੱਲਾਂ ਨੇਗੀਆਂ। ਅਸੀਂ ਇਹੀ ਕਿਹਾ ਹੈਗਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਉਹ ਪੂਰੀ ਮੁਹੱਈਆ ਕਰਾਈ ਗਈ ਹੈ। ਲਾਸਟ ਡੇਟ ਤੇ ਜਦੋਂ ਬਠਿੰਡਾ ਕੋਰਟ ਦੇ ਵਿੱਚ ਆਏ, ਅਸੀਂ ਉਸ ਚੀਜ਼ ਦਾ ਵੀ ਵਿੱਚ ਮੈਂਸ਼ਨ ਕੀਤਾ ਵੀ ਬਠਿੰਡਾ ਕੋਰਟ ਤੇ ਆਏ ਹੈਗੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਘੱਟੋ ਘੱਟ 300 ਮੁਲਾਜ਼ਮ ਇੱਥੇ ਤਾਇਨਾਤ ਕੀਤੇ ਸੀ।
ਚਾਰਜ ਫਰੇਮ ਦੀ ਤੁਸੀਂ ਗੱਲ ਕਰ ਰਹੇ ਹੋਵੋਗੇ, ਕਿਹੜੇ ਕਿਹੜੇ ਜਿਹੜੇ ਹੈਗੇ ਤੁਸੀਂ ਕਹਿੰਦੇ ਵੀ ਐਵੀਡੈਂਸ ਨੇ ਸਾਡੇ ਕੋਲ, ਐਵੀਡੈਂਸ ਕਿਹੜੇ ਕਿਹੜੇ ਰੱਖੇ ਜਾਣਗੇ?
ਸਾਡੇ ਵੱਲੋਂ ਜਿਹੜੀ ਇੱਕ ਤਾਂ ਓਰਲ ਐਵੀਡੈਂਸ ਤੋਂ ਇਲਾਵਾ ਜਿਹੜੀ ਕੋਈ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜਿਹੜੀ ਟਵੀਟ ਨਾਲ ਰਿਲੇਟਡ ਹੈ, ਉਹ ਐਵੀਡੈਂਸ ਕਰਵਾਈ ਜਾਊ। ਕੋਰਟ ਨੇ ਐਵੀਡੈਂਸ ਨੂੰ ਦੋ ਹਿੱਸਿਆਂ ਦੇ ਵਿੱਚ ਕਨਕਲੂਡ ਕਰਨ ਲਈ ਕਿਹਾ। ਓਰਲ ਐਵੀਡੈਂਸ ਕੋਰਟ ਨੇ ਇੱਕ ਡੇਟ ਤੇ ਕਿਹਾ ਤੇ ਡਾਕੂਮੈਂਟਰੀ ਐਵੀਡੈਂਸ ਹੈ ਜਿਹੜੀ ਉਹ ਨੈਕਸਟ ਡੇਟ ਤੇ ਕਿਹਾ।
ਆਪਾਂ ਗੱਲ ਕਰੀਏ ਮਾਫੀ ਦੀ, ਜਿਸ ਤਰ੍ਹਾਂ ਮਾਫੀ ਦਾ ਜ਼ਿਕਰ ਚੱਲ ਰਿਹਾ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਪ੍ਰਤੀਕਿਰਿਆ ਪਰਿਵਾਰ?
ਨਹੀਂ, ਕੋਈ ਪਰਿਵਾਰ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾਊਗੀ ਜੀ। ਉਹ ਤਾਂ ਜਦੋਂ ਸਰਵਉੱਚ ਨਿਆਲੇ ਤੱਕ, ਸੁਪਰੀਮ ਕੋਰਟ ਤੱਕ ਜਾ ਕੇ ਜਦੋਂ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ ਤਾਂ ਫਿਰ ਕੋਰਟ ਦੇ ਵਿੱਚ ਆ ਕੇ ਇੱਕ ਸੌਰੀ ਸ਼ਬਦ ਕਹਿਣ ਨਾਲ ਮੈਂ ਵੀ ਨਹੀਂ ਚਾਹੁੰਦਾਗਾ ਵੀ ਮਾਫੀ ਦੇ ਦੇਣੀ ਚਾਹੀਦੀ ਹੈ।